ਕੀਤੇ ਜੀ ਦੋ ਸੂਟ ਕਟਾਈ। ਇੱਕ ਦਾ ਮੈਂ ਜਿਹੜਾ ਕਮੀਜ਼ ਸੀ ਲਿਆ ਆ ਲੈਸ ਲਾ ਕੇ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਮੈਂ ਸਾਂਝੀ ਕਰ ਲੈਂਦੀ ਆ। ਤੇ ਮੈਂ ਇਸ ਸੂਟ ਤੇ ਵੀ ਹਜੇ ਜਿਹੜਾ ਡਿਜ਼ਾਈਨ ਕਰਨਾ ਆ, ਇਹ ਮੈਂ ਕੱਟ ਕੇ ਪਰੇ ਰੱਖ ਲਿਆ ਆ, ਠੀਕ ਹੈ ਜੀ। ਤੇ ਉਹ ਮੇਰੀ ਸਲਵਾਰ ਜਿਹੜੀ ਆ ਸੀ ਹੁੰਦੀ ਆ, ਪੌਂਚੇ ਬਣਾ ਰਹੀ ਆ। ਤੇ ਇੱਧਰ ਮੈਂ ਇਹ ਜਿਹੜਾ ਆ ਦੇਖੋ, ਇਹ ਕਮੀਜ਼ ਮੈਂ ਨਾ ਸੀ ਲਿਆ ਆ ਪੂਰਾ, ਤਰਪਾਈ ਵੀ ਇਹਦੀ ਕਰ ਲਈ ਆ। ਮੈਨੂੰ ਉਹਨਾਂ ਨੇ 10 ਮੀਟਰ ਲੈਸ ਜਿਹੜੀ ਲਿਆ ਕੇ ਦਿੱਤੀ ਦੋ ਸੂਟਾਂ ਵਾਸਤੇ, ਠੀਕ ਹੈ ਜੀ। ਆਹ ਦੇਖ ਲਓ, ਤੇ ਇਹ ਸੂਟ ਜਿਹੜਾ ਆ ਮੈਂ ਜੈਂਪਰ ਪੂਰਾ ਸੀ ਲਿਆ। ਇਹ 'ਤੇ ਬੜੀ ਮਿਹਨਤ ਆਈ ਆ, ਪਰ ਉਹ ਮੈਨੂੰ ਮਿਹਨਤ ਦੇ ਦਿੰਦੇ ਆ। ਤੁਹਾਨੂੰ ਪਤਾ ਕੋਈ ਵੀ ਆਪਾਂ ਬਾਹਰ ਇੱਕ ਸਿਲਾਈ ਵੀ ਕਿਸੇ ਟੇਲਰ ਤੋਂ ਲਵਾਉਣ ਜਾਂਦੇ ਆ ਨਾ, ਇੱਕ ਸਿਲਾਈ ਤੇ 50 ਰੁਪਈਏ ਉਹ ਇੱਕ ਸਿਲਾਈ ਦੇ ਲੈ ਲੈਂਦੇ ਆ। ਤੇ ਮੈਨੂੰ ਇਹ ਇੱਕ ਲੈਸ ਲਾਉਣ ਵਾਸਤੇ ਮੈਨੂੰ ਤਿੰਨ ਵਾਰੀ ਸਿਲਾਈ ਲਾਉਣੀ ਪਈ ਆ। ਜਿਸ ਤਰ੍ਹਾਂ ਪਹਿਲਾਂ ਸਿਲਾਈ ਲਾਈ, ਫਿਰ ਉਹਨੂੰ ਗੁੰਮ ਕਰਕੇ ਸੀਨ ਲਾਈ, ਉਸ ਤੋਂ ਬਾਅਦ ਫਿਰ ਇਹ 'ਤੇ ਸਿਲਾਈ ਲਾਈ ਵੀ ਜੇ ਆਪਾਂ ਨਹੀਂ ਲਾਉਂਦੇ ਤੇ ਲੈਸ ਜਿਹੜੀ ਤਾਂਹ ਨੂੰ ਉੱਠਣ ਲੱਗ ਪੈਂਦੀ ਆ ਤੇ ਚੰਗੀ ਨਹੀਂ ਲੱਗਦੀ ਹੈਗੀ, ਹੈ ਨਾ ਜੀ। ਇੱਕ ਲੈਸ ਲਾਉਣ ਨੂੰ ਮੈਨੂੰ ਤਿੰਨ ਤਿੰਨ ਸਿਲਾਈਆਂ ਜਿਹੜੀਆਂ ਆ ਲਾਉਣੀਆਂ ਪਈਆਂ। ਤੇ ਇਸ ਤਰ੍ਹਾਂ ਦੇਖੋ ਜੀ, ਬਹੁਤ ਮਿਹਨਤ ਆਉਂਦੀ ਆ ਤੇ ਪੈਸੇ ਵੀ ਫਿਰ ਜਦੋਂ ਦੇਣੇ ਪੈਂਦੇ ਆ, ਕਈ ਤਾਂ ਬਹੁਤ ਕਰਨ ਲੱਗ ਪੈਂਦੇ ਹੋਰ ਤਰ੍ਹਾਂ, ਪਰ ਇਹ ਮੈਨੂੰ ਪੈਸੇ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਦੇ ਦਿੰਦੇ ਜਿਨ੍ਹਾਂ ਦੇ ਸੂਟ ਆ। ਇਹ ਦੇਖੋ, ਮੈਂ ਡਬਲ ਕਰਕੇ ਲੈਸ ਲਾਈ ਆ ਇਸ ਤਰ੍ਹਾਂ, ਤੇ ਇਹ ਦੇਖੋ ਗਲੇ ਤੇ ਵੀ ਪੂਰੀ ਲਾਈ ਹੈਗੀ ਆ। ਐਸੇ ਤਰ੍ਹਾਂ ਮੈਂ ਬਾਹਾਂ ਵੀ ਜਿਹੜੀਆਂ, ਬਾਹਾਂ ਤੇ ਵੀ ਡਬਲ ਲੈਸ ਲਾ ਕੇ ਜਿਹੜਾ ਇਹ ਸੂਟ ਤਿਆਰ ਕੀਤਾ ਆ। ਇਸੇ ਤਰ੍ਹਾਂ ਦੇਖੋ ਕਿੰਨਾ ਵਧੀਆ ਲੱਗਦਾ ਇਹ ਸੂਟ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਇਸੇ ਤਰ੍ਹਾਂ ਮੈਂ ਦੋਨੇ ਸੂਟ ਜਿਹੜੇ ਆ ਬਣਾਉਣੇ ਆ। ਤੁਹਾਨੂੰ ਮੇਰਾ ਇਹ ਲੈਸ ਲਾਉਣ ਦਾ ਤਰੀਕਾ ਜਿਹੜਾ ਆ ਕਿੱਦਾਂ ਦਾ ਲੱਗਿਆ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਕੋਈ ਫੁੱਲ video ਮੇਰੇ ਸੂਟ ਕਟਿੰਗ ਦੀ, ਸਿਲਾਈ ਦੀ ਚਾਹੀਦੀ ਹੋਵੇ ਤੇ ਮੈਂ ਉਹ ਵੀ ਤੁਹਾਨੂੰ ਜ਼ਰੂਰ ਦੱਸੂੰਗੀ। ਇਹ ਦੇਖ ਲਓ, ਪੂਰਾ ਸੂਟ ਜਿਹੜਾ ਆ ਮੈਂ ਸਿਲਾਈ ਕੀਤਾ ਹੋਇਆ, ਕਿੰਨਾ ਵਧੀਆ ਲੱਗਦਾ ਆ, ਦੇਖ ਲਓ। ਇੱਧਰ ਸਲਵਾਰ ਵੀ ਜਿਹੜੀ ਆ, ਇਹ ਵੀ ਪੌਂਚੇ ਇਹਦੇ ਬਸ ਬਣਨ ਵਾਲੇ ਰਹਿ ਗਏ ਆ। ਹੁਣ ਮੈਂ ਇਹ ਵੀ ਤਿਆਰ ਕਰ ਦੇਣੀ ਆ। ਤੇ ਦੋਨੇ ਸੂਟ ਦੋਨਾਂ ਭੈਣਾਂ ਨੇ ਇੱਕੋ ਜਿਹੇ ਪਾਉਣੇ, ਸਿਰਫ ਕਲਰ ਦਾ ਹੀ ਫਰਕ ਆ। ਤੇ ਬਹੁਤ ਵਧੀਆ ਲੱਗਦਾ ਆ ਜਦੋਂ ਬੱਚੇ ਸਾਡੇ ਇਸ ਤਰ੍ਹਾਂ ਇੱਕੋ ਜਿਹੇ ਕੱਪੜੇ ਪਾਉਂਦੇ ਆ। ਤੁਹਾਨੂੰ ਮੇਰਾ ਡਿਜ਼ਾਈਨ ਕੀਤਾ ਹੋਇਆ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਤੁਸੀਂ ਵੀ ਕੋਈ ਵੀ ਕਹੋ ਵੀ ਜਿਸ ਤਰ੍ਹਾਂ ਦੂਸਰੇ ਹੁੰਦੇ ਆ, ਕਛਹਿਰੇ ਹੁੰਦੇ ਆ, ਮੈਂ ਉਹਨਾਂ ਦੀ video ਵੀ ਪਾ ਦੂੰਗੀ, ਕਟਿੰਗ ਦੀ, ਸਟਿਚਿੰਗ ਦੀ, ਉਹ ਵੀ ਮੈਂ ਪਾ ਦਿੰਦੀ ਹੈਗੀ ਆ। ਤੇ ਕੱਲ੍ਹ ਨੂੰ ਆਪਾਂ ਇੱਕ ਸ਼ਾਇਦ ਦੇਖਦੀ ਹਾਂ ਜੇ ਟਾਈਮ ਲੱਗ ਗਿਆ ਤੇ ਇੱਕ ਫਰਾਕ ਜਿਹੜੀ ਕਟਿੰਗ ਕਰੂੰਗੀ ਮੈਂ, ਕਟਿੰਗ ਕਰਨ ਲੱਗੇ ਉਹਦੀ video ਵੀ ਜ਼ਰੂਰ ਪਾਊਂਗੀ। ਤੇ ਤੁਸੀਂ ਮੈਨੂੰ ਦੱਸਿਓ ਵੀ ਇਹ ਤੁਹਾਨੂੰ ਮੇਰਾ ਡਿਜ਼ਾਈਨ ਕੀਤਾ ਸੂਟ ਕਿੱਦਾਂ ਦਾ ਲੱਗਿਆ। ਠੀਕ ਹੈ ਜੀ, ਤੇ ਮਿਲਾਂਗੇ ਆਪਾਂ ਨਵੀਂ video ਨਾਲ।